ਗੁਰੂ ਵੱਲ ਕਰੋ ਮੁਖ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਲਿਖਿਆ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਅੱਜ ਤੋਂ 39 ਵਰ੍ਹੇ ਪਹਿਲਾਂ 1983 ਸੰਨ ਦੇ ਵਿੱਚ ਦਸੰਬਰ ਦੇ ਮਹੀਨੇ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਦੌਧਰ ਦੀ ਟਕਸਾਲ ਦੇ ਬਾਨੀ ਉਸਤਾਦ ਗੰਧਰਵ ਰਾਗੀ ਜਸਵੰਤ ਸਿੰਘ ਜੀ ਤੀਬਰ, ਜੋ ਸਾਡੇ ਚੋਂ ਸਦੀਵੀ ਵਿਛੋੜਾ ਦੇ ਗਏ ਸਨ, ਅੱਜ ਆਪਾਂ ਉਹਨਾਂ ਦੀ 39ਵੀਂ ਬਰਸੀ ਦੇ ਉੱਤੇ ਸਮੁੱਚੀ ਸਾਧ ਸੰਗਤ ਪਿੰਡ ਕੁਲਾਰ ਵਿਖੇ ਇਕੱਤਰ ਹੋਏ ਹਾਂ। ਮੈਂ ਬਸ 5-7 ਮਿੰਟ ਹੀ ਲਵਾਂਗਾ, ਕਿਉਂਕਿ ਰਾਗੀ ਜੀ ਦਾ ਜੋ ਜੀਵਨ ਸੀ ਉਹ ਬੜਾ ਸ਼ਾਂਤਮਈ ਸੀ, ਬੜਾ ਚੇਤੰਨ ਸੀ। ਉਹ ਹਰ ਚੀਜ਼ ਨੂੰ ਸਮਝਦੇ ਸਨ। ਉਹਨਾਂ ਕੋਲੇ ਬੇਸ਼ੱਕ ਦੀ ਦੁਨਿਆਵੀ ਅੱਖਾਂ ਨਹੀਂ ਸਨ, ਪਰ ਉਹ ਹਰ ਗੱਲ ਨੂੰ ਜਾਣਦੇ ਸਨ, ਹਰ ਦਿਲ ਦੀ ਗੱਲ ਨੂੰ ਬੁੱਝ ਲੈਂਦੇ ਸਨ। ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਨਾਂ ਜਿਹੜਾ ਤੀਬਰ ਲੱਗਿਆ ਉਹਨਾਂ ਦੇ ਨਾਂ ਨਾਲ, ਉਹ ਕਿੱਦਾਂ ਮੈਂ ਉਹ ਵੀ ਸਮਝਾ ਦਿਆਂ, ਥੋੜ੍ਹੀ ਜਿਹੀ ਡੈਫੀਨੇਸ਼ਨ ਹੈ ਇੱਕ। ਸੰਗੀਤ ਦੇ ਵਿੱਚ ਸੱਤ ਸੁਰ ਨੇ ਸ਼ੁੱਧ, ਚਾਰ ਕੋਮਲ ਨੇ, ਇੱਕ ਤੀਬਰ ਹੈ। ਰੇ ਗਾ ਧਾ ਨੀ ਕੋਮਲ ਨੇ, ਮਾ ਤੀਬਰ ਹੈ। ਸੋ ਸੰਗੀਤ ਦੀ ਜਿਹੜੀ ਤੀਬਰ ਦੀ ਵਿਸ਼ੇਸ਼ਤਾ ਹੈ, ਜਦੋਂ ਚੀਮਾ ਸਾਹਿਬ ਰਾਗੀ ਜਸਵੰਤ ਸਿੰਘ ਤੀਬਰ ਜੀ ਨੂੰ ਸੰਤ ਮਹਾਰਾਜ ਜੀ ਸੰਤ ਅਤਰ ਸਿੰਘ ਤੋਂ ਵਰੋਸਾਏ, ਬਾਬਾ ਤੇਜਾ ਸਿੰਘ ਤੇ ਬਾਬਾ ਇਕਬਾਲ ਸਿੰਘ ਜੀ ਨੇ ਉਹਨਾਂ ਨੂੰ ਗੁਰਬਾਣੀ ਦੇ ਕੀਰਤਨ ਲਈ ਸੱਦਿਆ, ਤਾਂ ਉੱਥੇ ਇਹਨਾਂ ਤੋਂ ਪਹਿਲਾਂ ਦਰਸ਼ਨ ਸਿੰਘ ਜੀ ਕੋਮਲ ਕੀਰਤਨ ਦੀ ਸਿਖਲਾਈ ਦਿੰਦੇ ਸਨ। ਸੋ ਜਦੋਂ ਉਹਨਾਂ ਨੇ ਛੁੱਟੀ ਮੰਗੀ, ਲੰਬੀ ਛੁੱਟੀ ਮੰਗੀ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਆਪਣੇ ਵਰਗਾ ਕੋਈ ਰਾਗੀ ਦੇ ਕੇ ਜਾਓ। ਤਾਂ ਉਹਨਾਂ ਨੇ ਕਿਹਾ ਵੀ ਰਾਗੀ ਕੌਣ ਹੋ ਸਕਦਾ? ਫਿਰ ਮਸਤੂਆਣਾ ਸਾਹਿਬ ਵੱਲ ਝਾਤ ਗਈ ਸਾਰਿਆਂ ਦੀ। ਉਹ ਕਹਿੰਦੇ ਵੀ ਇੱਕ ਰਾਗੀ ਹੈਗੇ ਨੇ, ਬਹੁਤ ਵਧੀਆ, ਜੱਟ ਘਰਾਣੇ ਨਾਲ ਤਾਲੁਕ ਰੱਖਦੇ ਨੇ, ਬੜੇ ਸੂਝਵਾਨ ਨੇ, ਤੇ ਆਪਾਂ ਜੇ ਉਹਨਾਂ ਨੂੰ ਬੇਨਤੀ ਕਰੀਏ ਤਾਂ ਸ਼ਾਇਦ ਇਹ ਆਪਣੀ ਉਹ ਗੱਲ ਮੰਨ ਜਾਣ। ਤਾਂ ਉਹਨਾਂ ਨੂੰ ਬੇਨਤੀ ਕੀਤੀ ਗਈ ਰਾਗੀ ਜਸਵੰਤ ਸਿੰਘ ਜੀ ਨੂੰ, ਤਾਂ ਉਹਨਾਂ ਨੇ ਕਿਹਾ ਵੀ ਠੀਕ ਹੈ, ਮੈਂ ਜ਼ਰੂਰ ਆਊਂਗਾ ਚੀਮਾ ਸਾਹਿਬ ਦੀ ਧਰਤੀ ਦੇ ਉੱਤੇ, ਕਿਉਂਕਿ ਸੰਤ ਮਹਾਰਾਜ ਜੀ ਸੰਤ ਅਤਰ ਸਿੰਘ ਜੀ ਮਹਾਰਾਜ ਜੋ 20ਵੀਂ ਸਦੀ ਦੇ ਅਵਤਾਰ ਹੋਏ ਹਨ, ਮੇਰੇ ਪਿਤਾ ਜੀ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ ਹਨ। ਸਾਡੇ ਘਰ ਵਿੱਚ ਵੀ ਜਿਹੜੀ ਰਾਗ ਦੀ ਸੰਗੀਤ ਦੀ ਵਿੱਦਿਆ ਆਈ ਹੈ ਨਾ, ਸੰਤ ਅਤਰ ਸਿੰਘ ਜੀ ਮਹਾਰਾਜ ਦਾ ਥਾਪੜਾ ਸੀ ਮੇਰੇ ਪਿਤਾ ਜੀ ਨੂੰ ਵੀ ਜਾ ਕਾਕਾ ਤੂੰ ਘਰ ਬੈਠਾ ਰਾਗੀ ਬਣ ਜਾਏਗਾ। ਉੱਥੋਂ ਵਰਸਾਏ ਹੋਏ ਸਾਰੇ, ਬੇਸ਼ੱਕ ਦੀ ਸਾਡਾ ਇਹ ਸਬਜੈਕਟ ਨਹੀਂ ਸੀ ਸੰਗੀਤ ਦਾ, ਪਰ ਸੰਤਾਂ ਦੀ ਬਖਸ਼ਿਸ਼ ਨਾਲ ਸਾਨੂੰ ਇੰਨਾ ਸੰਗੀਤ ਮਿਲਿਆ ਕਿ ਅਸੀਂ ਪ੍ਰਯਾਗ ਸੰਗੀਤ ਸਮਿਤੀ ਇਲਾਹਾਬਾਦ ਤੋਂ ਸੰਗੀਤ ਦੀ ਵੋਕਲ ਦੀ MA ਕੀਤੀ। ਸੋ ਰਾਗੀ ਜੀ ਕੋਲੇ ਜਦੋਂ ਅਸੀਂ ਰਹਿੰਦੇ ਸੀਗੇ ਤਾਂ ਜਿਹੜਾ ਸੰਗੀਤ ਸੀ ਉਹ ਸਾਰਾ ਹਿੰਦੀ ਵਿੱਚ ਸੀਗਾ। ਅਸੀਂ ਉਹਨੂੰ ਪੰਜਾਬੀ ਵਿੱਚ ਕਨਵਰਟ ਕਰਕੇ, ਕਿਉਂਕਿ ਸੂਰਮੇ ਸਿੰਘਾਂ ਦੇ ਨਾਲ ਰਾਈਟਰ ਵੀ ਬਣਦੇ ਸੀ, ਪੇਪਰ ਵੀ ਦਿੰਦੇ ਸੀ। ਸੋ ਜਸਵੰਤ ਸਿੰਘ ਜੀ ਭਮਰਾ ਲੁਧਿਆਣੇ ਵਾਲੇ, ਪ੍ਰੋਫੈਸਰ ਕਰਤਾਰ ਸਿੰਘ ਜੀ ਪਦਮ ਸ਼੍ਰੀ ਅਨੰਦਪੁਰ ਸਾਹਿਬ ਦੀ ਅਕੈਡਮੀ ਵਾਲੇ, ਇਹ ਸਾਰੇ ਵਿੱਦਿਆ ਦੇ ਇੱਕ ਬਹੁਤ ਵੱਡੇ ਧੁਰੰਧਰ ਸਨ ਸੰਗੀਤ ਦੇ। ਸੋ ਰਾਗੀ ਜੀ ਗੁਰਮਤਿ ਸੰਗੀਤ ਦੇ ਵਾਰਸ ਸਨ। ਸੋ ਰਾਗੀ ਜੀ ਨੇ ਕਿਹਾ ਭਾਈ ਜੇ ਉਹ ਕੋਮਲ ਨੇ ਨਾ, ਦਰਸ਼ਨ ਸਿੰਘ ਕੋਮਲ ਨੇ, ਤਾਂ ਮੈਂ ਤੀਬਰ ਹਾਂ। ਸੋ ਇਹ ਤੀਬਰ ਦੀ ਵਿਸ਼ੇਸ਼ਤਾ ਤਾਂ ਰਾਗੀ ਜਸਵੰਤ ਸਿੰਘ ਤੀਬਰ ਦੀ ਇਹ ਆ। ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਜਿੱਥੇ ਜਿੱਥੇ ਰਾਗੀ ਜੀ ਨੇ ਕੀਰਤਨ ਦੀ ਦਾਤ ਵੰਡੀ ਹੈ, ਉੱਥੇ ਉਹਨਾਂ ਨੇ ਇੱਕ ਬਹੁਤ ਵੱਡੀ ਕਿਤਾਬ ਸੰਗੀਤ ਸਾਗਰ ਵੀ ਲਿਖੀ ਹੈ। ਉਹ ਜਿਹੜੀ ਕਿਤਾਬ ਹੈ ਉਹ ਮਹਿਤੇ ਵਾਲਿਆਂ ਨੇ ਲਿਖੀ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸ਼ਾਗਿਰਦ ਨੇ ਰਾਗੀ ਜੀ ਦੇ, ਜਿਵੇਂ ਭਾਈ ਸੁਰਜੀਤ ਸਿੰਘ ਜੀ ਬੈਠੇ ਨੇ, ਅੱਜ ਇਹ 80-82 ਸਾਲ ਦੇ ਨੇ, ਰਾਗੀ ਲਾਲ ਸਿੰਘ ਨੇ, ਅਸੀਂ ਵੀ ਉਹਨਾਂ ਦੇ ਸਮਕਾਲੀ ਹਾਂ, ਰਾਗੀ ਜੀ ਦੇ ਨਾਲ ਹੀ ਰਿਹਾ, ਕਿਉਂਕਿ 1962 ਦੇ ਵਿੱਚ ਮੈਂ ਵੀ ਮਸਤੂਆਣਾ ਸਾਹਿਬ 8ਵੀਂ ਜਮਾਤ 'ਚ ਪੜ੍ਹਦੇ ਜਦੋਂ ਕੀਰਤਨ ਸਿੱਖਣ ਗਿਆ ਸੀ। ਰਾਗੀ ਜੀ ਦੀ ਇੱਕ ਇਹ ਵਿਸ਼ੇਸ਼ਤਾ ਸੀ ਵੀ ਜਦੋਂ ਵੀ ਉਹ ਕਿਤੇ ਵੀ ਜਾਂਦੇ ਸੀ ਤਾਂ ਸੰਜਾਖਿਆਂ ਨੂੰ ਤਾਂ ਉਹ ਨਾਲ ਘੱਟ ਰੱਖਦੇ ਸੀ, ਪਰ ਸੂਰਮਿਆਂ ਦਾ ਬੜਾ ਖਿਆਲ ਰੱਖਦੇ ਸੀ। ਹੁਣ ਵੀ ਥੋੜ੍ਹਾ ਜਿਹਾ ਵਿਚਾਰ ਆਇਆ ਸੀ ਜਗਤ ਸਿੰਘ ਜੱਗਾ ਜੀ ਦਾ। ਉਹ ਜੱਗਾ ਜੀ ਸੀ ਜਿਹੜੇ ਕਹਿੰਦੇ ਉਹ ਰੇਲ 'ਚ ਮੰਗ ਰਹੇ ਸੀ, ਉਹਦੀ ਆਵਾਜ਼ ਦੇਖੀ ਤਾਂ ਬੜੀ ਮਿੱਠੀ ਸੀ, ਜੇ ਉਹਦਾ ਆਪਾਂ ਕੀਰਤਨ ਸੁਣ ਲੈਂਦੇ ਜੱਗਾ ਜੀ ਦਾ ਤਾਂ ਕਿਆ ਬਾਤ ਸੀ ਜਗਤ ਸਿੰਘ ਜੀ ਦਾ। ਉਹ ਬਠਿੰਡੇ ਅਖੀਰ ਤੇ ਉਹ ਚਲਾਣਾ ਵੀ ਕਰ ਗਏ, ਪਰ ਰਾਗੀ ਜੀ ਨੇ ਉਹਨਾਂ ਨੂੰ ਸੰਭਾਲਿਆ, ਬਾਂਹ ਫੜੀ। ਰਾਗੀ ਜੀ ਚੇਤਨ ਵਰਗ ਨਾਲ ਸੰਬੰਧ ਰੱਖਦੇ ਸਨ। ਉਹਨਾਂ ਨੇ ਇੰਨੀ ਕੀਰਤਨ ਦੀ ਦਾਤ ਵੰਡੀ ਕਿ ਕੋਈ ਵੀ ਸਾਜ਼ ਉਹਨਾਂ ਦੇ ਮੂਹਰੇ ਕਰ ਦਿਓ, ਵਜਾ ਕੇ ਦੇ ਦਿੰਦੇ ਸੀ। ਸੋ ਰਾਗੀ ਜੀ ਦਾ ਜਿਹੜਾ ਜੀਵਨ ਹੈ ਉਹ ਬਹੁਤ ਹੀ ਸੰਘਰਸ਼ ਵਾਲਾ ਸੀ। ਜਦੋਂ ਮੇਰੇ ਯਾਦ ਹੈ ਕਿ ਬੋਪਾ ਰਾਵਾਂ ਦੀ ਜਿਹੜੀ ਟਕਸਾਲ ਹੈ, ਇੱਕ ਵਾਰੀ ਰਾਗੀ ਜੀ ਇੱਥੇ ਕੀਰਤਨ ਸਿਖਾ ਰਹੇ ਸੀਗੇ, ਮੈਂ ਵੀ ਇੱਥੇ ਆਇਆ ਛੁੱਟੀਆਂ ਦੇ ਵਿੱਚ। ਤਾਂ ਜਦੋਂ ਅਸੀਂ ਪੇਪਰ ਦੇਣ ਜਾਂਦੇ ਸੀ ਨਾ ਨੈਸ਼ਨਲ ਮਿਊਜ਼ਿਕ ਕਾਲਜ ਲੁਧਿਆਣੇ ਵਿੱਚ ਇਲਾਹਾਬਾਦ ਯੂਨੀਵਰਸਿਟੀ ਵੱਲੋਂ, ਤਾਂ ਉੱਥੇ ਰਾਗੀ ਜੀ ਤੁਰ ਕੇ ਜਾਂਦੇ ਸੀ ਬੋਪਾ ਰਾਵਾਂ ਤੋਂ ਮੁੱਲਾਂਪੁਰ ਜਾ ਕੇ ਰੇਲ ਚੜ੍ਹਦੇ ਸੀ, ਅਸੀਂ ਫੇਰ ਜਾ ਕੇ ਲੁਧਿਆਣੇ ਪੇਪਰ ਦਿੰਦੇ ਸੀ। ਇਹ ਉਹਨਾਂ ਦਾ ਇੱਕ ਜ਼ਿੰਦਗੀ ਦੀ ਸਟਰਗਲ ਸੀਗੀ, ਕਿਉਂਕਿ ਸ਼ੇਕਸਪੀਅਰ ਨੇ ਲਿਖਿਆ ਵੀ ਲਾਈਫ ਇੱਕ ਡਰਮ ਹੈ, ਪਲੇਟ, ਇਹਨੂੰ ਖੇਡੋ। ਇਸੇ ਤਰ੍ਹਾਂ life is a struggle, face it, life is a rose, smell it, life is a music, song it, life is a challenge, accept it. ਉਹਨਾਂ ਨੇ ਸਾਰੇ ਚੈਲੰਜਾਂ ਨੂੰ ਐਕਸੈਪਟ ਕੀਤਾ, ਪਰ ਕਹਿੰਦੇ ਚੰਦਨ ਦੀ ਲੱਕੜ ਨੂੰ ਤੀਲਾ ਤੀਲਾ ਕਰ ਦਿਓ ਜੀ, ਉਹ ਖੁਸ਼ਬੂ ਨਹੀਂ ਛੱਡਦੀ। ਇਸੇ ਤਰ੍ਹਾਂ ਗੰਨੇ ਨੂੰ 100 ਵਾਰੀ ਪੀੜ ਦਿਓ, ਮਿਠਾਸ ਨਹੀਂ ਛੱਡਦਾ। ਸੋ ਰਾਗੀ ਜੀ ਕੋਲੇ ਸਾਰਾ ਕੁਛ ਹੀ ਭਰਪੂਰ ਸੀ। ਉਹ ਅੱਜ ਆਪਾਂ ਦੇਖਦੇ ਹਾਂ ਜਿਵੇਂ MaanSrovar ਤੇ ਹੰਸ ਬੈਠੇ ਹੁੰਦੇ ਨੇ ਨਾ, ਜਿਨ੍ਹਾਂ ਦੇ ਮੋਤੀ ਪੁੰਨ ਕੀਤੇ ਨੇ ਉਹਨੂੰ ਸੰਗੀਤ ਦੀ ਵਿੱਦਿਆ ਮਿਲਦੀ ਹੈ, ਉਹ ਵੀ ਪਿਛਲੇ ਜਨਮ ਜਿਹਨੇ ਮੋਤੀ ਪੁੰਨ ਕੀਤੇ ਨੇ। ਨਹੀਂ, ਇਹ ਬਹੁਤ ਵੱਡੀ ਗੋਡ ਗਿਫਟਡ ਹੈ, ਹਰੇਕ ਨੂੰ ਨਹੀਂ ਇਹ ਪ੍ਰਾਪਤ ਹੁੰਦੀ। ਮੈਂ ਬੇਨਤੀ ਕਰਦੇ ਹਾਂ, ਭਾਈ ਰਣਜੀਤ ਸਿੰਘ ਜੀ ਬੈਠੇ ਨੇ ਸਾਰੰਗ ਸਟੂਡੀਓ ਵਾਲੇ, ਇਹ ਵੀ ਸੰਗੀਤ ਦੇ ਸਰੰਗੀ ਦੇ MA ਨੇ। ਸੋ ਮੈਂ ਬੇਨਤੀ ਕਰੂੰਗਾ ਮੁਖਤਿਆਰ ਸਿੰਘ ਜੀ ਮੁਖੀ ਨੂੰ, ਇਹਨਾਂ ਦੇ ਬੇਟੇ ਨੂੰ ਲਵਲੀ ਜੀ ਨੂੰ, ਦੋਨਾਂ ਨੂੰ ਸਨਮਾਨਿਤ ਕਰਨ ਸਿਰੋਪਾਉ ਦੇ ਕੇ। ਹੁਣੀ ਆਪਾਂ ਇੱਕ ਜੈਕਾਰਾ ਛੱਡੀਏ ਪਹਿਲਾਂ, ਕਿਉਂਕਿ ਭੁੱਲ ਨਾ ਜਾਈਏ ਫਿਰ। ਸੋ ਇੱਕ ਹੋਰ ਗੱਲ ਕਰਦੇ ਹਾਂ ਕਿ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ, ਦੋਨਾਂ ਦੇ ਅਸੀਂ ਰੈਕੋਗਨਾਈਜ਼ ਜੱਜ ਹਾਂ। ਅਸੀਂ ਦੋਨੇ ਇਕੱਠੇ ਜਾਂਦੇ ਹਾਂ ਸੰਗੀਤ ਦੀ ਜੱਜਮੈਂਟ ਦੇ ਤੌਰ ਤੇ। ਉਹ ਨਿਹਾਲ, ਸਤਿ ਸ੍ਰੀ ਅਕਾਲ। ਇਹਨਾਂ ਦੇ ਬੇਟਾ ਜੀ ਲਵਲੀ ਸਾਰੰਗ ਨੂੰ ਵੀ ਇਸੇ ਤਰ੍ਹਾਂ ਸਰੋਪਾ ਦੀ ਬਖਸ਼ਿਸ਼ ਕਰੋ। ਰਣਜੀਤ ਸਿੰਘ ਜੀ, ਤੁਸੀਂ ਕੈਮਰਾ ਸੰਭਾਲੋ। ਸੋ ਇਹ ਵੀ ਜਹਾਜ਼ ਦੇ ਪਾਇਲਟ ਨੇ।
ਜਿਹੜਾ ਹਵਾ 'ਚ ਜਹਾਜ਼ ਚਲਾਉਣਾ ਨਾ, ਉਹਦੀ ਸਿੱਖਿਆ ਇਹਨਾਂ ਨੇ ਲਈ ਹੈ, ਬਹੁਤ ਵੱਡੀ ਜਹਾਜ਼ ਦੀ ਪਾਇਲਟ ਦੀ। ਸੋ ਇਸੇ ਤਰ੍ਹਾਂ ਰਾਗੀ ਜੀ ਦੇ ਜੀਵਨ ਬਾਰੇ ਹੋਰ ਵੀ ਬਹੁਤ ਕੁਝ ਹੈ ਜਿਹੜਾ ਕਿ ਮੈਂ ਦੱਸ ਦਿਆਂ। 2019 ਦੇ ਵਿੱਚ ਗੁਰਦੀਪ ਸਿੰਘ ਜੀ ਝੱਬਰ ਜਿਹੜੇ ਮੈਂਬਰ ਸ਼੍ਰੋਮਣੀ ਕਮੇਟੀ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਰਾਗੀ ਜਸਵੰਤ ਸਿੰਘ ਜੀ ਤੀਬਰ ਦੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਸੁਸ਼ੋਭਿਤ ਕੀਤੀ, ਜਿੱਥੇ ਕਿ ਦਾਸ ਨੇ ਵੀ ਉਸ ਦੇ ਵਿੱਚ ਥੋੜ੍ਹਾ ਮੋਟਾ ਯੋਗਦਾਨ ਪਾਇਆ। ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਉਹਨਾਂ ਨੇ ਵੀ ਇਸ ਟਕਸਾਲ ਤੋਂ ਕੀਰਤਨ ਸਿੱਖਿਆ ਸੀ, ਉਹਨਾਂ ਨੇ ਬੜਾ ਫਖਰ ਮਹਿਸੂਸ ਕੀਤਾ। ਰਾਗੀ ਹਰੀ ਸਿੰਘ ਤੇ ਰਾਗੀ ਜਸਵੰਤ ਸਿੰਘ ਦੋਨਾਂ ਦੀ ਕੇਂਦਰੀ ਸਿੱਖ ਅਜਾਇਬ ਘਰ 'ਚ ਇੱਕੋ ਦਿਨ ਫੋਟੋ ਲੱਗੀ ਸੀ, ਸਾਰਾ ਪਰਿਵਾਰ ਉੱਥੇ ਹਾਜ਼ਰ ਸੀਗਾ 2019 ਦੇ ਵਿੱਚ। ਚਲੋ ਉਸ ਤੋਂ ਬਾਅਦ ਫਿਰ 1999 ਤੋਂ ਲੈ ਕੇ 2016 ਤੱਕ ਫਲਾਹੀ ਸਾਹਿਬ ਅਸੀਂ ਤਕਰੀਬਨ 17 ਸਾਲ ਸੰਤੋਖ ਸਿੰਘ ਜੀ ਮਰਗਿੰਦ ਜਿਹੜੇ ਸੀਗੇ, ਜਿਨ੍ਹਾਂ ਨੇ ਉਹਨਾਂ ਤੋਂ ਵੀ ਰਾਗੀ ਜੀ ਤੋਂ ਕੀਰਤਨ ਸਿੱਖਿਆ ਸੀ, ਉਹਨਾਂ ਨੇ ਵੀ ਬੜੀ ਸ਼ੌਕ ਨਾਲ ਸ਼ਰਧਾ ਨਾਲ ਉਹ ਰਾਗੀ ਜੀ ਦੀ ਬਰਸੀ ਮਨਾਉਂਦੇ ਰਹੇ। ਤੇ ਅਸੀਂ ਇਸੇ ਤਰ੍ਹਾਂ ਜਿਵੇਂ ਅੱਜ ਸਨਮਾਨ ਹੋ ਰਿਹਾ ਇਹਨਾਂ ਸਾਰੇ ਸੇਵਕਾਂ ਦਾ, ਸ਼ਾਗਿਰਦਾਂ ਦਾ, ਰਾਗੀ ਜੀਆਂ ਦਾ, ਇਸੇ ਤਰ੍ਹਾਂ ਉੱਥੇ ਵੀ ਸਨਮਾਨ ਹੁੰਦਾ ਰਿਹਾ ਹੈ। ਸੋ ਸਮੇਂ ਸਮੇਂ ਸਮਰੱਥ ਹੈ। ਸੋ ਇਸੇ ਤਰ੍ਹਾਂ ਰਾਗੀ ਜੀ ਦੀ ਇੱਕ ਹੋਰ ਸਿਫਤ ਸੀ, ਜਿੰਨੇ ਸੂਰਮੇ ਸਿੰਘਾਂ ਨੇ ਕੀਰਤਨ ਸਿੱਖਿਆ ਰਾਗੀ ਜੀ ਤੋਂ, ਉਹਨਾਂ ਦੀ ਸਾਰਿਆਂ ਦੀ ਜਿਹੜੀ ਰਾਗੀਆਂ ਜੀ ਨੇ ਬਾਂਹ ਫੜੀ ਹੈ, ਉਹ ਸੰਤ ਚੰਦ ਸਿੰਘ ਲੌਂਗੋਵਾਲ ਦਾ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਮੇਰੇ ਪਿਤਾ ਜੀ ਤੋਂ ਸੰਤ ਚੰਦ ਸਿੰਘ ਲੌਂਗੋਵਾਲ ਕੀਰਤਨ ਸਿੱਖੇ ਸੀ। ਜਦੋਂ ਵੀ ਰਾਗੀ ਜੀ ਕੋਲੇ ਕੋਈ ਪੂਰਾ ਰਾਗੀ ਪੂਰਨ ਬਣ ਜਾਂਦਾ ਸੀ ਸਿਖਾਈ ਦੇ ਤੌਰ ਤੇ, ਤਾਂ ਉਹ ਸੰਤਾਂ ਕੋਲੇ ਬੇਨਤੀ ਕੀਤੀ ਜਾਂਦੀ ਸੀ, ਸੰਤ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹਨਾਂ ਨੂੰ ਰਾਗੀ ਸ਼ੋਭਿਤ ਕਰਦੇ ਸੀ, ਜਿਨ੍ਹਾਂ ਵਿੱਚ ਭਾਈ ਪ੍ਰੀਤਮ ਸਿੰਘ ਜੀ ਸਾਰੋਂ ਵਾਲੇ ਤੇ ਆਪਣੇ ਜਰਨੈਲ ਸਿੰਘ ਜੀ, ਹੋਰ ਕਿੰਨੇ ਨਾਂ ਨੇ, ਬਹੁਤ ਨਾਂ ਨੇ, ਬੜੀ ਵੱਡੀ ਲਿਸਟ ਹੈ। ਸੋ ਇਹ ਰਾਗੀ ਜੀ ਦੀ ਬਹੁਤ ਵੱਡੀ ਦੇਣ ਹੈ। ਹਾਂ, ਦਾਸ ਮੁਖਤਿਆਰ ਸਿੰਘ ਜੀ ਮੁਖੀ, ਇਹ ਵੀ ਵਿੱਚ ਦੀ ਕਰ ਗਏ ਸੀ, ਸਾਰਾ ਕੁਛ ਸੇਵਾ ਕਰ ਗਏ ਸੀਗੇ। ਸੋ ਇਹ ਤਾਂ ਬਹੁਤ ਵੱਡੇ ਜੁਝਾਰੂ ਵੀ ਰਹੇ ਨੇ, ਉੱਦਾਂ ਵੀ ਇਹ ਸੰਘਰਸ਼ਮਈ ਰਹੇ ਨੇ। ਅਸੀਂ ਤੀਬਰ ਯਾਦਗਾਰ ਕਮੇਟੀ ਦੇ ਵਿੱਚ ਬੜਾ ਕੁਝ ਯੋਗਦਾਨ ਪਾਇਆ। ਇਸੇ ਤਰ੍ਹਾਂ ਰਾਗੀ ਜੀ ਦੀ ਇੱਕ ਤੀਬਰ ਦਰਪਣ ਫਿਲਮ ਬਣਾਈ ਸੀ, ਜਿਹੜੀ ਹਰਕੀਰਤ ਸਿੰਘ ਜੀ ਨੇ ਸਾਡੀ ਸੇਵਾ ਲਾਈ ਸੀ। ਸਾਰੰਗ ਸਟੂਡੀਓ ਦੇ ਸਹਿਯੋਗ ਨਾਲ, ਮੁਖੀ ਜੀ ਦੇ ਸਹਿਯੋਗ ਨਾਲ ਅਸੀਂ ਸਾਰਿਆਂ ਨੇ ਉਹ ਮਸਤੂਆਣਾ ਸਾਹਿਬ ਦੀ ਧਰਤੀ, ਚੀਮਾ ਸਾਹਿਬ ਦੀ ਧਰਤੀ, ਜਿਹੜੇ ਜਿਹੜੇ ਰਾਗੀ ਉਹਨਾਂ ਤੋਂ ਰਾਗੀ ਜੀ ਤੋਂ ਵਰੋਸਾਏ ਸੀ, ਉਹ ਸਾਰੀ ਅਸੀਂ ਤੀਬਰ ਦਰਪਣ ਤੁਸੀਂ YouTube ਤੇ ਕੱਢ ਕੇ ਦੇਖ ਸਕਦੇ ਹੋ। ਤੇ ਤੀਬਰ ਦਰਪਣ ਭਰ ਕੇ ਸਾਰੰਗ ਸਟੂਡੀਓ ਉਹ ਤਕਰੀਬਨ 2019 ਦੇ ਵਿੱਚ ਹੀ ਅਸੀਂ ਰਿਲੀਜ਼ ਕੀਤੀ ਸੀਗੀ। ਸੋ ਉਹਦੇ ਵਿੱਚ ਸਾਰੇ ਰਾਗੀਆਂ ਦਾ ਕੀਰਤਨ ਹੈ, ਰਾਗੀ ਜੀ ਦੇ ਬਾਰੇ ਵਿਚਾਰ ਨੇ। ਸੋ ਇੱਕ ਬਹੁਤ ਇਹ ਵੱਡੀ ਦੇਣ ਹੈ। ਇੱਕ ਜੇ ਦੇਖਿਆ ਜਾਵੇ ਤਾਂ ਅੰਗਰੇਜ਼ੀ ਵਿੱਚ ਇਨਸਾਈਕਲੋਪੀਡੀਆ ਕਿਹਾ ਜਾਂਦਾ ਚਾਨਣ ਮਨਾਰਾ। ਰਾਗੀ ਜਸਵੰਤ ਸਿੰਘ ਜੀ ਬਹੁਤ ਵੱਡੇ ਇੱਕ ਚਾਨਣ ਮਨਾਰੇ ਸਨ, ਜਿਹੜੇ ਸਿੱਖ ਜਗਤ ਨੂੰ ਐਡੀ ਵੱਡੀ ਸੇਵਾ ਸੰਗੀਤ ਦੀ, ਗੁਰਮਤਿ ਸੰਗੀਤ ਦੀ ਸੇਵਾ ਦੇ ਗਏ। ਅੱਜ ਕਿਸੇ ਵੀ ਤਖਤ ਤੇ ਚਲੇ ਜਾਓ, ਉੱਥੇ ਰਾਗੀ ਜਸਵੰਤ ਸਿੰਘ ਤੀਬਰ ਦਾ ਜਾਂ ਕੋਈ ਤਬਲਾ ਵਜਾ ਰਿਹਾ ਸਿੰਘ ਜਾਂ ਕੋਈ ਕੀਰਤਨ ਕਰ ਰਿਹਾ। ਸੋ ਇਸੇ ਤਰ੍ਹਾਂ ਜਵੱਦੀ ਕਲਾਂ ਟਕਸਾਲ ਨੇ ਜਦੋਂ ਕੀਰਤਨ ਦੀ 31 ਰਾਗਾਂ ਦੀ ਇੱਕ ਕੈਸਟਾਂ ਰਿਲੀਜ਼ ਕੀਤੀਆਂ, ਤਾਂ ਉਹਦੇ ਵਿੱਚ ਵੀ ਦਾਸ ਨੂੰ ਮਾਣ ਮਿਲਿਆ, ਜਸਵੰਤ ਸਿੰਘ ਜੀ ਭੰਵਰਾ ਉੱਥੇ ਇੰਚਾਰਜ ਸੀਗੇ, ਉਹਨਾਂ ਨੇ ਵੀ ਸਾਰਾ ਕੁਝ ਛੱਡ ਕੇ ਇੱਥੇ ਆ ਕੇ ਸੇਵਾ ਕੀਤੀ ਸੀ ਸੰਤ ਸੁੱਚਾ ਸਿੰਘ ਜੀ ਦਵੱਦੀ ਵਾਲਿਆਂ ਕੋਲ। ਸੋ ਇਹ ਵੀ ਬੈਠੇ ਨੇ ਗੁਰਸਿੱਖ ਪਿਆਰੇ। ਸੋ ਉਦੋਂ ਵੀ ਜਦੋਂ ਉੱਥੇ ਮੁਕਾਬਲੇ ਕਰਾਏ ਜਾਂਦੇ ਸਨ, ਉਦੋਂ ਵੀ 11-1100 ਦੇ 3 ਇਨਾਮ ਮੈਂ ਰਾਗੀ ਜੀ ਦੀ ਯਾਦ ਦੇ ਵਿੱਚ ਸਮਰਪਿਤ ਕਰਕੇ ਆਇਆ ਸੀ, ਜਿਨ੍ਹਾਂ ਦੇ ਵਿੱਚ ਡਾਕਟਰ ਸਰਬਜੀਤ ਕੌਰ ਜਿਹੜੀ ਸੀਗੀ ਉਹਨੂੰ ਐਜ ਏ ਇੱਕ ਇਸਤਰੀ ਦੇ ਤੌਰ 'ਤੇ ਉਹਨੂੰ ਸਨਮਾਨ ਦਿੱਤਾ ਸੀਗਾ। ਸੋ ਇਸੇ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਰਾਗੀ ਜੀ ਨਾਲ ਹੀ ਸੰਬੰਧ ਰੱਖਦੀਆਂ ਨੇ। ਸੋ ਇਹ ਪਿੰਡ ਜਿਹੜਾ ਹੈ ਬਹੁਤ ਵੱਡਾ ਭਾਗਾਂ ਵਾਲਾ ਹੈ। ਰਾਗੀ ਜੀ 15-15 20-20 ਦਿਨ ਸਾਰੇ ਵਿਦਿਆਰਥੀਆਂ ਨੂੰ ਇੱਥੇ ਰੱਖ ਕੇ ਬੜੀ ਉਹਨਾਂ ਦੀ ਸੇਵਾ ਵੀ ਕਰਦੇ ਸੀਗੇ। ਮੈਨੂੰ 1962 ਦੀ ਗੱਲ ਯਾਦ ਹੈ ਕਿ ਮੈਂ 1962 'ਚ 14 ਸਾਲ ਦਾ ਸੀ ਜਦੋਂ ਮੈਂ ਇੱਥੇ ਆਇਆ ਸੀ, ਤੇ ਰਾਗੀ ਜੀ ਦੇ ਘਰੇ ਹੀ ਰੋਟੀ ਖਾਂਦੇ ਸੀ। ਰੋਟੀ ਵੀ ਮੱਖਣੀ ਨਾਲ ਖਾਂਦੇ ਸੀ, ਦਹੀਂ ਨਾਲ ਖਾਂਦੇ ਸੀਗੇ। ਨਹੀਂ ਕੌਣ ਖਵਾ ਦੂਗਾ, ਰੁੱਖੀ ਰੋਟੀ ਖਵਾ ਦੂਗਾ। ਪਰ ਰਾਗੀ ਜੀ ਦਿਲੋਂ ਐਡੇ ਦਰਿਆ ਸੀਗੇ, ਬਹੁਤ ਜ਼ਿਆਦਾ ਦਰਿਆ ਸੀਗੇ। ਉਹਨਾਂ ਨੇ ਜਿੱਡਾ ਉਹਨਾਂ ਦਾ ਸੰਘਰਸ਼ ਸੀਗਾ, ਉਹਨਾਂ ਜ਼ਿੰਦਗੀ 'ਚ ਵੰਡਿਆ ਬਹੁਤ ਕੁਝ ਹੈ। ਅੱਜ ਜਿਹੜਾ ਦੇਖ ਰਿਹਾ, ਨਹੀਂ ਤਾਂ ਕਿਸੇ ਦੀ ਵਰਸੀ 39 ਸਾਲ ਤੋਂ ਬਾਅਦ ਕੋਈ ਨਹੀਂ ਮਨਾਉਂਦਾ। ਜੇ ਦੇਖਿਆ ਜਾਵੇ ਤਾਂ 39 ਸਾਲਾਂ ਬਾਅਦ ਆਪਾਂ ਸਾਰੇ ਬੈਠੇ ਹਾਂ, ਸ਼ਰਧਾਵਾਨ ਹਾਂ, ਸਾਰੇ ਆਪਾਂ ਉਹਨਾਂ ਨੂੰ ਨਤਮਸਤਕ ਹਾਂ। ਸੋ ਇਹ ਰਾਗੀ ਜੀ ਦੀ ਵਡਿਆਈ ਹੈ। ਮੈਂ ਬਹੁਤ ਸਮਾਂ ਲੈ ਗਿਆ ਤੁਹਾਡੇ ਕੋਲੋਂ। ਮੈਂ ਅਖੀਰ ਦੇ ਵਿੱਚ ਰਾਗੀ ਜਸਵੰਤ ਸਿੰਘ ਜੀ ਤੀਬਰ ਦੀ ਯਾਦ ਦੇ ਵਿੱਚ 39ਵੀਂ ਵਰਸੀ ਦੇ ਉੱਤੇ ਆਪਾਂ ਜਿਨ੍ਹਾਂ ਨੇ ਸਾਰਿਆਂ ਨੇ, ਇਸ ਪਿੰਡ ਵਾਸੀਆਂ ਨੇ, ਸ਼ਾਗਿਰਦਾਂ ਨੇ, ਉਸਤਾਦ ਰਾਗੀਆਂ ਨੇ, ਗੁਰਭਾਈਆਂ ਨੇ ਇੱਥੇ ਸੇਵਾ ਕੀਤੀ, ਅੱਜ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਮੁਖਤਿਆਰ ਸਿੰਘ ਜੀ ਮੁਖੀ ਜੀ ਦਾ, ਜਿਨ੍ਹਾਂ ਨੇ ਅੱਜ ਇਸ ਅਸਥਾਨ ਤੇ ਪਹੁੰਚ ਕੇ ਹਰ ਪੱਖੋਂ ਹਰ ਸੰਭਵ ਕੋਸ਼ਿਸ਼ ਕਰਕੇ ਇਹਨਾਂ ਨੇ ਸੇਵਾ ਨਿਭਾਈ ਹੈ, ਅਮਰੀਕਾ 'ਚੋਂ ਆ ਕੇ ਨਿਭਾਈ ਹੈ। ਸੋ ਬਹੁਤ ਬਹੁਤ ਧੰਨਵਾਦੀ ਹਾਂ ਸਮੁੱਚੀ ਸਾਧ ਸੰਗਤ ਜਿਨ੍ਹਾਂ ਨੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ, ਤਰ੍ਹਾਂ ਤਰ੍ਹਾਂ ਦੇ ਪਦਾਰਥ ਖਵਾਏ। ਤੇ ਇਸੇ ਤਰ੍ਹਾਂ ਬੜੂ ਸਾਹਿਬ ਦੀ ਸੰਗਤ, ਕਿਉਂਕਿ ਬੜੂ ਸਾਹਿਬ ਦੀ ਸੰਗਤ ਕੋਲੇ ਵੀ ਮੈਨੂੰ
ਉਸਤਾਦ ਜੀ ਨੇ ਸਰੋਪਾ ਸਾਰੇ ਬੱਚਿਆਂ ਨੂੰ ਸਰੋਪਾ ਦੇਣਾ, ਇੱਥੇ ਆ ਜਾਣਗੇ ਸਾਰੇ।
ਅੱਛਾ। ਸੋ ਮੈਂ ਬੇਨਤੀ ਕਰੂੰਗਾ ਬੜੂ ਸਾਹਿਬ ਦੇ ਇਹਨਾਂ ਵਿਦਿਆਰਥੀਆਂ ਨੂੰ ਜਿਨ੍ਹਾਂ ਨੇ ਤੰਤਰ ਸਾਜੇ ਦੇ ਨਾਲ ਉਸ ਦਰਬਾਰ ਸਾਹਿਬ ਦੀ ਪਰੰਪਰਾ ਨੂੰ ਜੋ ਗੁਰੂ ਅਰਜਨ ਦੇਵ ਜੀ ਵੇਲੇ ਸਰੰਦੇ ਨਾਲ, ਤਾਊਸ ਨਾਲ, ਸੁਰਮੰਡਲ ਨਾਲ, ਰਬਾਬ ਨਾਲ ਕੀਤੀ ਜਾਂਦੀ ਸੀ, ਉਹ ਸਾਰਿਆਂ ਨੂੰ ਆਪਾਂ ਇੱਥੇ ਗੁਰੂ ਘਰ ਦੇ ਵਿੱਚ ਸਰੋਪੇ ਦੀ ਬਖਸ਼ਿਸ਼ ਕੀਤੀ ਜਾਵੇਗੀ, ਵਡਿਆਈ ਦਿੱਤੀ ਜਾਵੇਗੀ, ਤਾਂ ਕਿ ਅੱਗੇ ਨੂੰ ਇਸੇ ਤਰ੍ਹਾਂ ਇਹ ਆਪਾਂ ਜਿਹੜੇ ਨੇ ਵਰਸੀਆਂ ਮਨਾਉਂਦੇ ਰਹੀਏ। ਸੋ ਸਾਰੀ ਸੰਗਤ ਇੱਥੇ ਆ ਜੇ, ਆ ਕੇ ਸਰੋਪਾ ਦੀ ਬਖਸ਼ਿਸ਼ ਲਵੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਬਹੁਤ ਵੱਡੀ ਵਡਿਆਈ ਹੈ, ਇਹ ਬਹੁਤ ਵੱਡੀ ਖੁਸ਼ੀ ਹੈ ਜਿਨ੍ਹਾਂ ਨੇ ਅੱਜ ਰਾਗੀ ਜੀ ਦਾ ਜੀਵਨ ਇੱਕ ਚਾਨਣ ਮਨਾਰੇ ਦੀ ਤਰ੍ਹਾਂ ਸਾਰਿਆਂ ਦੇ ਸਾਹਮਣੇ ਉਜਾਗਰ ਕੀਤਾ ਹੈ। ਸੋ ਬਹੁਤ ਬਹੁਤ ਧੰਨਵਾਦ ਰਾਗੀ ਸੁਰਜੀਤ ਸਿੰਘ ਜੀ, ਜਿਹੜੇ ਕਿ ਬਹੁਤ ਹੀ ਬਜ਼ੁਰਗ ਹੋ ਚੁੱਕੇ ਨੇ। ਇਹਨਾਂ ਨੇ 6-7 ਕਿਤਾਬਾਂ ਲਿਖੀਆਂ ਨੇ ਤਾਲ ਰਤਨ ਦੀਆਂ। ਸੋ ਤਾਲ ਨੂੰ ਨਿਭਾਉਣਾ ਬੜਾ ਔਖਾ ਹੈ। ਰਾਗੀ ਜੀ ਕਹਿੰਦੇ ਹੁੰਦੇ ਸੀ ਕਿ ਬਿਨਾਂ ਤਾਲ ਤੋਂ ਅਨਿਬਧ ਗਾਣ ਹੈ। ਜਿਵੇਂ ਮੋਤੀ ਨੂੰ ਆਪਾਂ ਨਾ ਬਿੰਨੀਏ ਨਾ, ਤਾਂ ਕਿਸੇ ਦੇ ਗਲੇ ਦਾ ਸ਼ਿੰਗਾਰ ਨਹੀਂ ਬਣਦਾ। ਸੋ ਮੋਤੀ ਬਿੰਨਿਆ ਹੋਇਆ ਚੰਗਾ ਲੱਗਦਾ। ਭਾਈ ਸੁਰਜੀਤ ਸਿੰਘ ਜੀ ਬਜ਼ੁਰਗ ਹੋ ਚੁੱਕੇ ਨੇ, ਬਿਲਕੁਲ ਰਾਗੀ ਜੀ ਦਾ ਰੂਪ ਨੇ। ਰਾਗੀ ਜੀ ਕੋਲੋਂ ਜਿਨ੍ਹਾਂ ਨੇ ਕੀਰਤਨ ਸਿੱਖਿਆ ਉਹ ਰਾਗੀ ਜੀ ਦਾ ਰੂਪ ਹੀ ਹੋ ਗਏ।
ਉਹਨਾਂ ਦੀ ਉਹੀ ਝਲਕ ਹੈ, ਉਹੀ ਆਵਾਜ਼ ਹੈ, ਉਹੀ ਸਰਗਮ ਹੈ, ਉਹੀ ਤਬਲੇ ਦਾ ਹੱਥ ਹੈ ਜੋ ਰਾਗੀ ਜੀ ਸਿਖਾਉਂਦੇ ਸੀਗੇ। ਸੋ ਆਪਾਂ ਜੈਕਾਰੇ ਦੇ ਰੂਪ ਦੇ ਵਿੱਚ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਸੁਰਜੀਤ ਸਿੰਘ ਜੀ ਨੇ ਆਪਣਾ ਜੀਵਨ ਚੀਮਾ ਸਾਹਿਬ ਦੀ ਧਰਤੀ ਨੂੰ, ਸੰਤ ਬਾਬਾ ਅਤਰ ਸਿੰਘ ਦੀ ਧਰਤੀ ਨੂੰ ਸਮਰਪਿਤ ਕੀਤਾ ਹੈ। ਸੋ ਸਮੁੱਚੇ ਬੜੂ ਸਾਹਿਬ ਦੇ ਵਿਦਿਆਰਥੀਆਂ ਦਾ, ਜਿਨ੍ਹਾਂ ਨੇ ਬਾਬਾ ਇਕਬਾਲ ਸਿੰਘ ਦੀ ਰਹਿਨਮਾਈ ਹੇਠ ਤੰਤਰ ਸਾਜ਼ਾਂ ਦੀ ਪਰੰਪਰਾ ਨੂੰ, ਗੁਰਮਤਿ ਸੰਗੀਤ ਨੂੰ ਅੱਗੇ ਤੋਰਿਆ ਹੈ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਗੁਰੂ ਕਾ ਲੰਗਰ ਨਹੀਂ ਛਕਿਆ, ਲੰਗਰ ਵੀ ਛਕ ਕੇ ਜਾਣਾ ਹੈ ਤੇ ਦੇਗ ਵੀ ਵਰਤੇਗੀ ਗੁਰੂ ਕੀ। ਹੋਰ ਬਹੁਤ ਬਹੁਤ ਜਿੰਨੇ ਵੀ ਕਦਮ ਰੱਖੇ ਗੁਰੂ ਦੇ ਅੱਗੇ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।